ਖਿਲਾਫ ਖੇਡਣੀ ਹੈ, ਆਪਣੇ ਖਿਲਾਫ ਖੇਡਣੀ ਹੈ, ਪਰ ਘਾਂਗੇ ਵਾਲਾ, ਘਾਂਗੇ ਵਾਲਾ ਤੇ ਨਿੱਕਾ ਨੰਦੌਰ ਵਾਲਾ। ਨਿੱਕਿਆ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ ਚੰਦਰਿਆ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਨਿੱਕਿਆ ਭੱਜ ਲਾ, ਨਿੱਕਿਆ ਭੱਜ ਲਾ, ਭੱਜ ਲਾ, ਭੱਜ ਲਾ, ਚੰਦਰਿਆ ਭੱਜ ਲਾ।
ਕਿ ਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਮਾਨ ਨਹੀਂ।
ਲੰਘ ਜਾਵੇ ਪੂਛ ਨਹੀਂ ਤਾਂ ਲੰਘ ਜਾਵੇ ਹਾਥੀ ਨਹੀਂ।
ਵੱਡਾ ਬਿਜ਼ਨਸ ਹੈ, USA ਵਾਲਾ ਭਰਾ ਪੁੱਜਿਆ ਹੋਇਆ ਹੈ, ਪਰ ਇੱਧਰ ਦੁਨੀਆ, ਦੁਨੀਆ, ਦੁਨੀਆ ਨਜ਼ਾਰੇ ਲੈ ਜੂ, ਜਨਾਜ਼ੇ ਲੈ ਜੂ ਨਜ਼ਾਰੇ। ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ। ਬੱਲੇ, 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 ਹਾਈ
ਓ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ।
ਓ ਸਿਰ ਕੱਢਵੇਂ ਰਿਕਾਰਡ ਪੈਦਾ।